ਲੋਕ ਸਭਾ ਚੋਣਾਂ ਦੇ ਨਤੀਜੇ ਕੁਝ ਹੀ ਮਿੰਟਾਂ ਦੇ ਵਿੱਚ ਜੋ ਪੰਜਾਬ ਦੇ ਆ ਰਹੇ ਨੇ। ਤੁਹਾਨੂੰ ਤਸਵੀਰਾਂ ਜਲੰਧਰ ਦੀਆਂ ਦਿਖਾ ਰਿਹਾ। ਜਲੰਧਰ ਦੇ ਇਸ ਟਾਈਮ ਅਸੀਂ ਖੜੇ ਹਾਂ ਸਪੋਰਟ ਕਾਲਜ ਦੇ ਬਾਹਰ, ਕਿੱਥੇ ਪੁਲਿਸ ਪ੍ਰਸ਼ਾਸਨ ਵੱਲੋਂ ਕੀ ਕੀ ਪ੍ਰਬੰਧ ਕੀਤੇ ਗਏ ਨੇ। ਤੁਸੀਂ ਦੇਖ ਰਹੇ ਹੋ ਤਸਵੀਰਾਂ, ਅਲੱਗ-ਅਲੱਗ ਬੈਰੀਕੇਡ ਬਣਾਏ ਗਏ ਨੇ। ਇਸ ਵਾਰ ਜੋ ਹੈ 9 ਹਲਕਿਆਂ ਦੇ ਅਲੱਗ-ਅਲੱਗ ਜੋ ਕਾਊਂਟਿੰਗ ਸੈਂਟਰ ਬਣਾਏ ਗਏ ਨੇ, ਜਿਸ ਦੇ ਵਿੱਚ ਕਿਹੜੀ ਕਾਊਂਟਿੰਗ ਹੈ ਉਹ ਜਲਦੀ ਕਿਹੜੀ ਹੈ ਉਹ ਖਤਮ ਹੋ ਸਕੇ ਤੇ ਨਤੀਜੇ ਕਿਹੜੇ ਆ ਉਹ ਜਲਦੀ ਬਾਹਰ ਸਾਹਮਣੇ ਆ ਸਕਣ। ਤੁਹਾਨੂੰ ਦੱਸ ਦਈਏ, ਜਲੰਧਰ ਦੇ ਵਿੱਚ ਜੋ ਹੈ ਮੇਨ ਕੈਂਡੀਡੇਟ, ਜਿਸ ਦੇ ਵਿੱਚ ਗੱਲ ਕਰੀਏ ਕਾਂਗਰਸ ਦੀ, ਕਾਂਗਰਸ ਦੇ ਵਿੱਚ ਸਾਬਕਾ ਸੀਐਮ ਚਰਨਜੀਤ ਸਿੰਘ ਚੰਨੀ ਤੇ ਬੀਜੇਪੀ ਤੋਂ ਸੁਸ਼ੀਲ ਕੁਮਾਰ ਰਿੰਕੂ ਤੇ ਅਕਾਲੀ ਦਲ ਤੋਂ ਮਹਿੰਦਰ ਸਿੰਘ ਕੇਪੀ ਤੇ ਬਹੁਜਨ ਸਮਾਜ ਪਾਰਟੀ ਤੋਂ ਬਲਵਿੰਦਰ ਸਿੰਘ ਤੋਂ ਆਮ ਆਦਮੀ ਪਾਰਟੀ ਤੋਂ, ਤੁਸੀਂ ਦੇਖ ਰਹੇ ਹੋ ਤਸਵੀਰਾਂ, ਆਮ ਆਦਮੀ ਪਾਰਟੀ ਤੋਂ ਪਵਨ ਕੁਮਾਰ ਟੀਨੂ। ਤਸਵੀਰਾਂ, ਅਫਸਰ ਸਾਹਿਬਾਨ ਕਿਹੜੇ ਪਹੁੰਚਣੇ ਸ਼ੁਰੂ ਹੋ ਰਹੇ ਨੇ। ਕੁਛ ਹੀ ਮਿੰਟ ਬਾਅਦ ਕਿਹੜੇ ਹੈ ਕਾਊਂਟਿੰਗ ਸਟਾਰਟ ਹੋ ਜਾਏਗੀ। ਇਸ ਵਾਰ ਦੇਖਣ ਨੂੰ ਮਿਲਿਆ ਜਲੰਧਰ ਦੇ 9 ਹਲਕਿਆਂ ਦੇ ਅਲੱਗ-ਅਲੱਗ ਬੂਥ ਬਣਾਏ ਗਏ ਨੇ। ਬੂਥਾਂ ਦੇ ਜੋ ਹੈ ਕਾਊਂਟਿੰਗ ਕਿਹੜੀ ਹੈ ਸ਼ੁਰੂਆਤ ਹੋ ਜਾਏਗੀ। ਭਾਵੇਂ ਗੱਲ ਕਰੀਏ ਜਲੰਧਰ ਦੇ ਚਾਰ ਹਲਕੇ ਨੇ, ਜਲੰਧਰ ਵੈਸਟ, ਜਲੰਧਰ ਨਾਰਥ, ਜਲੰਧਰ ਸੈਂਟਰ ਤੇ ਸ਼ਾਹਕੋਟ, ਆਦਮਪੁਰ, ਕਰਤਾਰਪੁਰ ਤੇ ਨਕੋਦਰ ਦੀਆਂ ਤਸਵੀਰ ਤੁਹਾਨੂੰ ਦਿਖਾ ਰਹੇ ਹਾਂ, ਜੋ ਅਲੱਗ-ਅਲੱਗ ਕਾਊਂਟਿੰਗ ਸੈਂਟਰ ਬਣਾਏ ਗਏ ਨੇ, ਜਿਸ ਦੇ ਤਿੰਨ ਗੇਟ ਬਣਾ ਦਿੱਤੇ ਗਏ ਨੇ। ਤਿੰਨ ਗੇਟ ਸੀਸੀਟੀਵੀ ਕੈਮਰੇ ਦੀ ਜੋ ਹੈ ਨਜ਼ਰ ਦੇ ਵਿੱਚ ਹੈ, ਜਿਸ ਦੇ ਪੁਲਿਸ ਪ੍ਰਸ਼ਾਸਨ ਵੱਲੋਂ ਪੂਰੇ ਪ੍ਰਬੰਧ ਕੀਤੇ ਗਏ ਨੇ। ਕੁਛ ਹੀ ਦੇਰ ਦੇ ਵਿੱਚ ਕਾਊਂਟਿੰਗ ਜੋ ਹੈ ਗਿਣਤੀ ਉਹ ਸਟਾਰਟ ਹੋ ਜਾਏਗੀ। ਕੁਛ ਹੀ ਘੰਟਿਆਂ ਬਾਅਦ ਜੋ ਹੈ ਇਹ ਜੋ ਨਤੀਜੇ ਕਿਹੜੇ ਆ ਸਾਹਮਣੇ ਬਾਹਰ ਆ ਜਾਣਗੇ। ਦੇਖਣਾ ਹੋਏਗਾ ਜਲੰਧਰ 'ਚ ਕਿਸ ਦੇ ਉੱਤੇ ਸਿਰ ਦੇ ਉੱਤੇ ਤਾਜ ਜੱਚਦਾ। ਤੁਸੀਂ ਤਸਵੀਰਾਂ ਦੇਖ ਰਹੇ ਹੋ, ਪ੍ਰਸ਼ਾਸਨ ਵੱਲੋਂ ਪੂਰੇ ਪ੍ਰਬੰਧ ਕੀਤੇ ਗਏ ਨੇ। ਕੋਈ ਵੀ ਭਾਵੇਂ ਕੈਂਡੀਡੇਟ ਦੇ ਵਰਕਰ ਹੈ, ਉਹ ਪਹਿਲਾਂ I card ਦਿਖਾਇਆ ਜਾਏਗਾ। I card ਤੋਂ ਬਾਅਦ ਕਿਹੜੀ ਉਹਨਾਂ ਦੀ ਚੈਕਿੰਗ ਹੋਏਗੀ, ਚੈਕਿੰਗ ਤੋਂ ਬਾਅਦ ਉਹ ਅੰਦਰ ਜਾਣਗੇ ਆਪਣੇ ਆਪਣੇ ਕਾਊਂਟਿੰਗ ਸੈਂਟਰ 'ਤੇ। 8 ਵਜੇ, 7 ਵਜੇ ਦੇ ਕਰੀਬ ਕਿਹੜੀ ਹੈ ਕਾਊਂਟਿੰਗ 8 ਵਜੇ ਸ਼ੁਰੂ ਹੋ ਜਾਏਗੀ, ਜਿਸ ਦੇ ਵਿੱਚ ਤੁਸੀਂ ਦੇਖ ਰਹੇ ਹੋ ਪ੍ਰਸ਼ਾਸਨ ਵੱਲੋਂ ਪੂਰੇ ਪ੍ਰਬੰਧ ਕੀਤੇ ਗਏ ਨੇ। ਇਸ ਬਾਰੇ ਅਸੀਂ ਏਸੀਪੀ ਸਾਹਿਬ ਨਾਲ ਗੱਲਬਾਤ ਕਰਦੇ ਹਾਂ। ਸਭ, ਕਿਹੜੇ ਅੰਦਰ ਕਾਊਂਟਿੰਗ ਸੈਂਟਰ ਤੇ ਬੰਦੇ ਪਹੁੰਚਣੇ ਆ, ਚੈਕਿੰਗ ਕਿਹੜੀ ਕੀਤੀ ਹੈ, ਕੀ ਕੀ ਜੋ ਹੈ ਚੈਕਿੰਗ ਕਰ?
ਚੈਕਿੰਗ ਪੂਰੀ ਕਰ ਰਹੇ ਆ। ਕਿਸੇ ਨੂੰ ਵੀ ਮੋਬਾਈਲ ਫੋਨ ਦੀ ਐਂਟਰੀ ਨਹੀਂ। ਜਿਹਨੇ ਕਿਸੇ ਕੋਲ ਕਾਰਡ ਇਸ਼ੂ ਹੈਗਾ, ਕਾਰਡ ਤੇ ਹੀ ਐਂਟਰੀ ਹੈ। ਡੀਸੀ ਸਾਹਿਬ ਵੱਲੋਂ ਕਾਰਡ ਇਸ਼ੂ ਹੋਏ ਨੇ, ਜਿਨ੍ਹਾਂ ਨੂੰ ਅਲਾਉ ਕੀਤਾ। ਇੱਥੋਂ ਨਾਰਥ, ਵੈਸਟ ਤੇ ਕੈਂਟ ਦੀ ਐਂਟਰੀ ਸਿਰਫ ਤਿੰਨਾਂ ਦੀ।
ਅੱਛਾ ਜੀ, ਨੌ ਹਲਕੇ ਅਲੱਗ-ਅਲੱਗ ਬੂਥ ਬਣਾਏ?
ਦੀ ਅਲੱਗ-ਅਲੱਗ ਹੈਗੀ, ਸਾਰਿਆਂ ਦੀ ਅਲੱਗ-ਅਲੱਗ ਐਂਟਰੀ ਆ ਇੱਥੋਂ ਨਾਰਥ, ਵੈਸਟ ਤੇ ਕੈਂਟ ਦੀ।
ਨਾਰਥ, ਵੈਸਟ, ਕੈਂਟ ਦੀ। ਜੋ I card ਤੋਂ ਬਗੈਰ ਅੰਦਰ ਕਿਸੇ ਦੀ?
ਨਹੀਂ, ਕੋਈ ਵੀ I card ਤੋਂ ਬਿਨਾਂ ਅਲਾਉਡ ਨਹੀਂ, ਨਾ ਹੀ ਮੋਬਾਈਲ ਫੋਨ ਅਲਾਉਡ ਹੈ।
ਦੇਖਿਆ, ਅਸੀਂ ਏਸੀਪੀ ਸਾਹਿਬ ਦੇ ਨਾਲ ਗੱਲਬਾਤ ਕੀਤੀ ਗਈ। ਇੱਕ ਵਾਰ ਤੁਸੀਂ ਦੇਖ ਰਹੇ ਹੋ ਪੁਲਿਸ ਮੁਲਾਜ਼ਮਾਂ ਵੱਲੋਂ ਪੂਰੀ ਚੈਕਿੰਗ ਕੀਤੀ ਜਾ ਰਹੀ ਹੈ, ਉਹਨਾਂ ਦੇ I card ਦੇਖੇ ਜਾ ਰਹੇ ਨੇ ਤੇ ਉਹਨਾਂ ਦੇ ਜੋ ਹੈ ਫੋਨ ਹੈ ਉਹ ਅੰਦਰ ਬਿਲਕੁਲ ਵੀ ਨਹੀਂ ਜਾ ਸਕਦੇ। ਤਸਵੀਰਾਂ ਦੇਖ ਰਹੇ ਹੋ, ਇਹ ਅਲੱਗ-ਅਲੱਗ ਤਿੰਨ ਦੇ ਬੂਥ ਕਿਹੜੇ ਬਣਾਏ ਗਏ ਨੇ। ਇੱਥੇ ਜਲੰਧਰ ਨਾਰਥ ਜੋ ਹੈ ਜਲੰਧਰ ਕੈਂਟ ਦੀਆਂ ਇਹ ਜੋ ਹੈ ਇਸ ਜਗ੍ਹਾ ਤੇ ਬਣਾਏ ਗਏ ਨੇ। ਅਲੱਗ-ਅਲੱਗ ਕਿਹੜੇ ਆ ਗੇਟਾਂ ਦੇ ਬੂਥ ਬਣਾਏ ਗਏ ਨੇ, ਤਿੰਨ ਤਿੰਨ ਚਾਰ ਚਾਰ ਬੂਥ ਕਿਹੜੇ ਦਿੱਤੇ ਗਏ ਨੇ। ਤਸਵੀਰਾਂ ਤੁਹਾਨੂੰ ਦਿਖਾ ਰਿਹਾ, ਕੁਛ ਹੀ ਦੇਰ ਦੇ ਵਿੱਚ ਜੋ ਹੈ ਕਾਊਂਟਿੰਗ ਸਟਾਰਟ ਹੋ ਜਾਣੀ ਹੈ ਤੇ ਕੁਝ ਦੇਰ ਦੇ ਵਿੱਚ, ਕੁਝ ਘੰਟਿਆਂ ਦੇ ਵਿੱਚ ਨਤੀਜੇ ਕਿਹੜੇ ਆ ਉਹ ਬਾਹਰ ਜੋ ਸਾਹਮਣੇ ਆ ਜਾਣੇ ਨੇ। ਦੇਖਣਾ ਹੋਏਗਾ ਜਲੰਧਰ ਦਾ ਕੌਣ ਬੰਦਾ ਉਹਨਾਂ ਦੇ ਸਿਰ ਦੇ ਉੱਤੇ ਤਾਜ ਲੱਗਦਾ। ਕੈਮਰਾਮੈਨ ਰਾਹੁਲ ਦੇ ਨਾਲ ਸੋਨੂ ਮਹਾਜਨ, Jagbani ਟੀਵੀ, ਜਲੰਧਰ।